ਤਾਂ ਉਹਨਾਂ ਨੇ ਕੀ ਕੀਤਾ, ਕਿਰਾਏ ਦੇ ਗੁੰਡੇ ਲਿਆ ਕੇ ਉਸ ਮਜ਼ਦੂਰ ਵਿਹੜੇ ਦੇ ਉੱਤੇ ਗੁੰਡਿਆਂ ਰਾਹੀਂ ਹੱਦ ਦਰਜੇ ਦਾ ਤਸ਼ੱਦਦ ਕਰਵਾਇਆ। ਇੱਕ ਮਾਤਾ ਸੀ, ਉਸ ਮਾਤਾ ਦੀਆਂ ਉਹਨਾਂ ਲੱਤਾਂ ਤੋੜ ਦਿੱਤੀਆਂ, ਕੁੱਤਾ ਸੀ ਉਹਨਾਂ ਦਾ ਇੱਕ ਰੱਖਿਆ, ਉਹ ਕੁੱਤਾ ਮਾਰਤਾ। ਵੀ ਆਹ ਕਿਰਦਾਰ ਆ ਇਹਨਾਂ ਕੁਛ ਕਿਸਾਨ ਜਥੇਬੰਦੀਆਂ ਦਾ। ਉਹਨਾਂ ਨੂੰ ਇਹ ਫੁੱਟੀ ਅੱਖ ਨਹੀਂ ਭਾਉਂਦੀ ਗੱਲ ਵੀ ਕੋਈ ਕਿਸਾਨ ਮਜ਼ਦੂਰਾਂ ਦੀ ਹਮਾਇਤ 'ਚ ਖੜ੍ਹ ਜਾਵੇ।
ਜਿਵੇਂ ਇੱਕ ਝਲੂਰ ਕਾਂਡ ਹੋਇਆ ਸੀ, ਪਹਿਲਾਂ ਤਾਂ ਆਪਾਂ ਜੇ ਇਸ 'ਤੇ ਚਾਨਣਾ ਪਾਈਏ ਦੋ ਵਾਕਿਆਂ 'ਚ, ਝਲੂਰ ਕਾਂਡ ਕੀ ਸੀ, ਔਰ ਇਸ 'ਤੇ ਸੁਣਨ 'ਚ ਆਇਆ ਕਿ ਉਦੋਂ ਵੀ ਜਿਹੜਾ ਕਾਸਟ ਦਾ ਜਿਹੜਾ ਸਾਰਾ ਐਂਗਲ ਸੀ, ਬਈ ਜਾਤ ਨੂੰ ਲੈ ਕੇ ਜਿਹੜਾ ਸਾਰਾ ਤਸ਼ੱਦਦ ਹੋਇਆ ਸੀ, ਅਤੇ ਉਦੋਂ BKU ਏਕਤਾ ਉਗਰਾਹਾਂ ਨੇ ਇੱਕ ਵੱਡਾ ਰੋਲ ਨਿਭਾਇਆ ਸੀ ਜੋੜਨ ਦਾ, ਅਤੇ ਉਦੋਂ ਬਾਕੀ ਜਥੇਬੰਦੀਆਂ ਦਾ ਵੀ ਕੀ ਰਵੱਈਆ ਸੀ, ਇਹ ਸਾਰਾ ਡਿਟੇਲ 'ਚ ਦੱਸੋ।
ਹਾਂਜੀ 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 ਹਾਂਜੀ।
ਪਹਿਲਾਂ ਤਾਂ ਉਹ ਦੱਸੋ ਵੀ ਇਹ ਝਲੂਰ ਕਾਂਡ, ਇਹ ਮੁੱਦਾ ਕੀ ਸੀ।
ਜਿਹੜਾ ਜਲੂਰ ਕਾਂਡ ਸੀਗਾ ਜੀ, ਆਮ ਊਂ ਤਾਂ ਜਲੂਰ, ਹਾਂਜੀ, ਜ਼ਿਲ੍ਹਾ ਸੰਗਰੂਰ ਦੀ ਗੱਲ ਆ, ਹਾਂਜੀ ਹਾਂਜੀ।
ਝਲੂਰ ਜ਼ਿਲ੍ਹਾ ਸੰਗਰੂਰ ਦੀ ਗੱਲ ਹੋ ਰਹੀ ਹੈ, ਜ਼ਿਲ੍ਹਾ ਸੰਗਰੂਰ ਦੀ, ਹਾਂ।
ਕਿਉਂਕਿ ਜਿਹੜਾ ਇਹ ਕਹਿੰਦੇ ਆ ਬਹੁਤ ਚਿਰ ਦੇ ਵੀ ਪੰਚਾਇਤੀ ਜ਼ਮੀਨ 'ਚੋਂ ਜਿਹੜਾ ਤੀਜਾ ਹਿੱਸਾ ਹੁੰਦਾ ਉਹ ਸਸਤੇ ਭਾਅ ਮਜ਼ਦੂਰਾਂ ਨੂੰ ਠੇਕੇ 'ਤੇ ਮਿਲਣੀ ਚਾਹੀਦੀ ਹੈ ਪੰਚਾਇਤੀ ਐਕਟ ਦੇ ਅੰਡਰ।
ਉਹ ਪੰਚਾਇਤ ਐਕਟ ਦੇ ਅੰਡਰ ਬੋਲੀ ਲੱਗਦੀ ਹੈ। ਹਾਂਜੀ।
ਪਰ ਹੁੰਦਾ ਕੀ ਹੈ ਜੀ, ਹੁਣ ਤੱਕ
ਹੂੰ
ਪੰਚਾਇਤੀ ਜ਼ਮੀਨਾਂ ਜਿਹੜੀਆਂ ਤੀਜੇ ਹਿੱਸੇ ਦੀਆਂ ਮਜ਼ਦੂਰਾਂ ਨੂੰ ਮਿਲਣੀਆਂ ਹੁੰਦੀਆਂ, ਉਹਨਾਂ ਦੇ ਉੱਤੇ ਕੀ ਕਰਦੇ ਆ ਜਿਹੜੇ ਜੰਗੀਰਦਾਰ ਹੁੰਦੇ ਆ ਪਿੰਡਾਂ ਵਾਲੇ, ਉਹ ਕਿਸੇ ਮਜ਼ਦੂਰ ਨੂੰ ਪੈਗ ਸ਼ਰਾਬ ਦਾ ਪਿਆ ਕੇ ਜਾਂ ਥੋੜ੍ਹਾ ਬਹੁਤਾ ਪੈਸੇ ਦਾ ਲਾਲਚ ਦੇ ਕੇ ਉਹਨੂੰ ਡੰਮੀ ਬੋਲੀ ਵਾਸਤੇ ਖੜ੍ਹੇ ਕਰ ਦਿੰਦੇ ਆ।
ਹੂੰ
ਅਤੇ ਹਜੇ ਤੱਕ ਪੰਜਾਬ 'ਚ ਵੱਡੀ ਪੱਧਰ 'ਤੇ ਜਿਹੜੀਆਂ ਜ਼ਮੀਨਾਂ ਦੀ ਉਹ ਵਾਹੀ ਜੰਗੀਰਦਾਰੀ ਕਰਦੇ ਆ।
ਹੂੰ ਹੂੰ
ਉਹ ਇੱਕ ਤਾਂ ਇੱਦੂ ਪਹਿਲਾਂ ਤਾਂ ਇੱਕ ਉਹਨਾਂ ਨੇ ਇੱਕ ਗੱਲ ਵੀ ਫੈਲਾ ਰੱਖੀ ਸੀ ਵੀ ਮਜ਼ਦੂਰ ਇਸ ਪਾਸੇ ਬੋਲਣ ਹੀ ਨਾ।
ਜੀ। ਹੂੰ
ਤਾਂ ਇੱਕ ਦੌਰ ਇਹ ਵੀ ਰਿਹਾ ਕਿ ਪਿੰਡਾਂ ਦੇ ਵਿੱਚ ਮਜ਼ਦੂਰ ਪੰਚਾਇਤੀ ਜ਼ਮੀਨ 'ਚ ਤੀਜੇ ਹਿੱਸੇ ਦੀ ਗੱਲ ਦਾ ਐ ਨਾ ਕਹਿ ਸਕਣ ਵੀ ਸਾਡੀ ਹੁੰਦੀ ਆ, ਕੁਛ ਹੱਦ ਤੱਕ ਇਹ ਗੱਲ ਰਹੀ ਵੀ ਭਾਈ ਜਿਹੜੀਆਂ ਪੰਚਾਇਤੀ ਜ਼ਮੀਨਾਂ ਹੁੰਦੀਆਂ ਇਹ ਤਾਂ ਜੰਗੀਰਦਾਰਾਂ ਨੇ ਵੱਡਿਆਂ ਵੱਡਿਆਂ ਨੇ ਦਾਨ 'ਚ ਛੱਡੀਆਂ ਹੁੰਦੀਆਂ ਅਤੇ ਇਹਨਾਂ ਦਾ ਹੱਕ ਹੀ ਪਹਿਲਾਂ ਜੰਗੀਰਦਾਰਾਂ ਦਾ ਹੈ, ਇਹ ਕਹਿੰਦੇ ਰਹੇ ਖਾਸਾ ਚਿਰ
ਹੂੰ ਹੂੰ ਇਹ ਮਤਲਬ ਆਪਦਾ ਪਿਆਦਾ ਖੜਾ ਕਰ ਦਿੰਦੇ ਨੇ ਬੋਲੀ 'ਤੇ।
ਆਪਦੇ ਪਿਆਦੇ ਖੜ੍ਹੇ ਕਰਕੇ।
ਅਤੇ ਝਲੂਰ 'ਚ ਕੀ ਹੋਇਆ ਸੀ?
ਅਤੇ ਜਲੂਰ 'ਚ ਵੀ ਇਹੀ ਹੋਇਆ ਕਿ ਉੱਥੇ ਜਿਹੜੀ ਮਜ਼ਦੂਰ ਤੀਜੇ ਹਿੱਸੇ ਦੀ ਜ਼ਮੀਨ ਮੰਗਦੇ ਸੀ ਵੀ ਘੱਟ ਰੇਟ 'ਤੇ ਸਾਨੂੰ ਮਿਲਣੀ ਚਾਹੀਦੀ ਹੈ, ਉਹ 'ਤੇ ਉਹਨਾਂ ਨੇ ਜਥੇਬੰਦ ਹੋ ਕੇ ਮੰਗ ਕੀਤੀ ਵੀ ਇਹ ਜ਼ਮੀਨ ਸਾਨੂੰ ਘੱਟ ਰੇਟ 'ਤੇ ਮਿਲਣੀ ਚਾਹੀਦੀ।
ਹੂੰ ਹੂੰ ਅਤੇ ਉਹ ਬੋਲੀ 'ਤੇ ਰੌਲਾ ਪੈ ਗਿਆ।
ਪਰ ਉੱਥੇ ਲੰਮੇ ਸਮੇਂ ਤੋਂ ਜੰਗੀਰਦਾਰ ਕਿਸੇ ਮਜ਼ਦੂਰ ਨੂੰ ਡੰਮੀ ਬੋਲੀ ਦੇ ਰੂਪ 'ਚ ਠੱਲਦੇ ਸੀ।
ਹੂੰ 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 ਹੂੰ
ਤਾਂ ਉਦੋਂ ਉਹਨਾਂ ਨੇ ਕੀ ਕੀਤਾ ਵੀ ਐਤਕੀ ਅਸੀਂ ਕਿਸੇ ਨੂੰ ਡੰਮੀ ਬੋਲੀ ਵਾਲਾ ਨਹੀਂ ਖੜ੍ਹਨ ਦੇਣਾ, ਅਤੇ ਉਹ ਉੱਥੇ ਇਕੱਠੇ ਹੋ ਕੇ ਮਜ਼ਦੂਰ ਜਥੇਬੰਦੀ ਦੀ ਅਗਵਾਈ 'ਚ,
ਜਥੇਬੰਦੀ ਕਿਹੜੀ ਸੀ?
ਮੇਰੇ ਖਿਆਲ 'ਚ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਸੀ ਸ਼ਾਇਦ, ਉਹਨਾਂ ਦੀ ਅਗਵਾਈ 'ਚ ਉਹ ਗਏ SDM ਦੇ।
ਸੰਘਰਸ਼ ਕਮੇਟੀ 'ਤੇ ਸੀ ਜੀ। ਹੂੰ ਹੂੰ
ਉਹਨਾਂ ਨੇ ਕਿਹਾ ਵੀ ਜਿਹੜੀ ਇਹ ਬੋਲੀ ਡੰਮੀ ਹੋਈ ਇਹਨੂੰ ਰੱਦ ਕਰੋ ਅਤੇ ਅਸੀਂ ਮੁੜ ਤੋਂ ਬੋਲੀ ਕਰਕੇ ਇਹ ਮਜ਼ਦੂਰਾਂ ਦੀ ਤੀਜੇ ਹਿੱਸੇ ਵਾਲੀ ਜ਼ਮੀਨ ਮਜ਼ਦੂਰਾਂ ਨੂੰ ਦਿਵਾਉਣਾ ਚਾਹੁੰਦੇ ਹਾਂ।
ਹੂੰ ਹੂੰ
ਤਾਂ ਉਦੋਂ ਕੀ ਹੋਇਆ, ਜੰਗੀਰਦਾਰਾਂ ਨੇ ਜਿਹੜੇ ਹਰ ਸਾਲ ਪਹਿਲਾਂ ਵਾਹੁੰਦੇ ਸੀ ਉਹਨਾਂ ਨੂੰ ਐਂ ਲੱਗਿਆ ਵੀ ਹੁਣ ਸਾਡੇ ਕਬਜ਼ੇ ਥੱਲੋਂ ਤਾਂ ਗਈ। ਤਾਂ ਉਹਨਾਂ ਨੇ ਕੀ ਕੀਤਾ, ਕਿਰਾਏ ਦੇ ਗੁੰਡੇ ਲਿਆ ਕੇ ਉਸ ਮਜ਼ਦੂਰ ਵਿਹੜੇ ਦੇ ਉੱਤੇ ਗੁੰਡਿਆਂ ਰਾਹੀਂ ਹੱਦ ਦਰਜੇ ਦਾ ਤਸ਼ੱਦਦ ਕਰਵਾਇਆ।
ਹੂੰ
ਇੱਕ ਮਾਤਾ ਸੀ, ਉਸ ਮਾਤਾ ਦੀਆਂ ਉਹਨਾਂ ਲੱਤਾਂ ਤੋੜ ਦਿੱਤੀਆਂ, ਕੁੱਤਾ ਸੀ ਉਹਨਾਂ ਦਾ ਇੱਕ ਰੱਖਿਆ, ਉਹ ਕੁੱਤਾ ਮਾਰਤਾ, ਅਤੇ ਹੋਰ ਮਜ਼ਦੂਰ ਪਰਿਵਾਰਾਂ ਦੇ ਔਰਤਾਂ ਧੀਆਂ ਭੈਣਾਂ ਦੇ ਸਾਹਮਣੇ ਬਹੁਤ ਹੀ ਬੇਹੁਦਾ ਹਰਕਤਾਂ ਕਰਕੇ ਗਏ। ਤਾਂ ਉਦੋਂ ਜਦੋਂ ਵੱਡੀ ਪੱਧਰ 'ਤੇ ਦਹਿਸ਼ਤ ਪਾਈ ਤਾਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਆਗੂ ਝੰਡਾ ਸਿੰਘ ਜੇਠੂਕਿਆਂ ਨੇ ਜਦੋਂ ਉਹਨਾਂ ਨੂੰ ਪਤਾ ਲੱਗਿਆ ਵੀ ਯਾਰ ਐਡਾ ਭੈੜਾ ਤਸ਼ੱਦਦ ਮਜ਼ਦੂਰਾਂ 'ਤੇ, ਤਾਂ ਉਹਨਾਂ ਨੇ DSP ਜਾਂ DC ਨਾਲ ਵੀ ਗੱਲ ਕੀਤੀ ਵੀ ਭਾਈ ਆਹ ਦੇਖੋ ਤੁਹਾਡਾ ਕਿੱਡਾ ਤੁਹਾਡੇ ਕਾਨੂੰਨ ਦੇ ਹੁੰਦਿਆਂ ਕਹਿਰ ਆ।
ਹੂੰ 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 ਹੂੰ
ਅਤੇ ਨਾਲ ਦੀ ਨਾਲ ਪੰਜਾਬ ਖੇਤ ਮਜ਼ਦੂਰ ਯੂਨੀਅਨ ਦੇ ਲਛਮਣ ਸਿੰਘ ਸੇਵਾ ਵਾਲਿਆਂ ਨਾਲ ਲੈ ਕੇ ਉਹ ਉੱਥੇ ਗਏ।
ਹੂੰ
ਉਹਨਾਂ ਮਜ਼ਦੂਰਾਂ ਨੂੰ ਕਿਹਾ ਵੀ ਅਸੀਂ ਤੁਹਾਡੇ ਨਾਲ ਆ, ਡਰੋ ਨਾ, ਕਿਉਂਕਿ ਉਹ ਦਹਿਸ਼ਤ 'ਚ ਆਏ ਹੋਏ ਸੀ। ਅਤੇ ਦੂਜੇ ਪਾਸੇ ਜੰਗੀਰਦਾਰਾਂ ਦੇ ਪੱਖ 'ਚ ਜਿਹੜੀ ਅੱਜ ਕੱਲ੍ਹ ਡੱਲੇਵਾਲ ਸਾਹਿਬ
ਹੂੰ ਹੂੰ BKU Sidhupur, ਹਾਂਜੀ।
BKU Sidhupur ਵਾਲੇ ਬੈਠੇ ਹੋਏ ਨੇ ਵੀ MSP ਅਸੀਂ ਲਾਗੂ ਕਰਾਉਣੀ ਆ ਮਰਨ ਵਰਤ 'ਤੇ, ਉਹਨਾਂ ਦੀ ਜਥੇਬੰਦੀ ਜਲੂਰ ਦੇ ਉਹਨਾਂ ਜਗੀਰਦਾਰਾਂ ਦੇ ਪੱਖ 'ਚ ਧਰਨੇ ਲਾਉਂਦੀ ਰਹੀ ਹੈ।
ਹੂੰ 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 ਹੂੰ। ਉਦੋਂ ਪਿਸ਼ੌਰਾ ਸਿੰਘ ਸਿੱਧੂਪੁਰ ਜਿਉਂਦੇ ਸੀ?
ਮੇਰੇ ਖਿਆਲ ਨਹੀਂ ਜਾਂਦੇ ਸੀ, ਪੱਕਾ ਐਗਜ਼ੈਕਟ ਮੈਨੂੰ ਯਾਦ ਨਹੀਂ,
ਅੱਛਾ, ਇਹ ਡੱਲੇਵਾਲ ਦੀ ਅਗਵਾਈ 'ਚ ਹੀ ਆਈ ਸੀ। ਹਾਂ, ਠੀਕ ਹੈ। ਤੇ ਹਾਂ।
ਪਰ ਇਹਨਾਂ ਨੇ ਉਹਨਾਂ ਦੀ ਅਗਵਾਈ 'ਚ ਜਾਣੀ ਕਿ ਉਹਨਾਂ ਦੀ ਖਾਤਰ ਜੰਗੀਰਦਾਰਾਂ ਦੇ, ਕਿਉਂਕਿ ਪਰਚੇ ਦਰਜ ਹੋ ਗਏ ਜਦੋਂ ਐਜੀਟੇਸ਼ਨ ਹੋਈ, ਕਿਉਂਕਿ ਉਹਨਾਂ ਨੇ ਜ਼ੁਲਮ ਹੀ ਐਡਾ ਭੈੜਾ ਕੀਤਾ ਸੀ, ਕਰਾਇਆ ਸੀ।
ਹੂੰ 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 ਹੂੰ
ਜਦੋਂ ਉਹਨਾਂ ਦੇ ਪਰਚੇ ਦਰਜ ਹੋ ਗਏ, ਉਹਨਾਂ ਦੇ ਪਰਚੇ ਕੈਂਸਲ ਕਰਾਉਣ ਵਾਸਤੇ ਸਿੱਧੂਪੁਰ ਜਥੇਬੰਦੀ ਉਹਨਾਂ ਨਾਲ ਖੜ੍ਹਦੀ ਰਹੀ ਹੈ।
ਹੂੰ
ਤਾਂ ਉਦੋਂ ਇੱਕ ਗੱਲ ਹੋਰ ਵਾਪਰੀ, ਤਾਂ ਉਸ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਵਾਲਿਆਂ ਨੇ ਉਗਰਾਹਾਂ ਨੂੰ ਕਿਹਾ, ਜਦੋਂ ਮਦਦ 'ਤੇ ਆਏ ਤਾਂ ਬਹੁਤ ਸਾਰੀਆਂ ਉਗਰਾਹਾਂ ਦੀਆਂ ਜਿਹੜੀਆਂ ਨਵੀਆਂ ਇਕਾਈਆਂ ਬਣੀਆਂ ਸੀ ਉਸ ਦੇ ਵਿੱਚ, ਕਿਉਂਕਿ ਇਹ ਪਹਿਲਾਂ ਤੋਂ ਆ ਵੀ ਛੋਟੀ ਕਿਸਾਨੀ ਆ, ਉਹਦੇ 'ਤੇ ਦਾਬੇ ਹੁੰਦੇ ਆ ਗਾਉਂ ਕਰਜ਼ਿਆਂ ਦੇ, ਜਗੀਰਦਾਰਾਂ ਦੇ।
ਹੂੰ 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 ਹੂੰ
ਤਾਂ ਉਹ ਜਗੀਰਦਾਰਾਂ ਨੇ ਉਹਨਾਂ ਨੂੰ ਕਿਹਾ ਵੀ ਦੇਖੋ ਇਹ ਤਾਂ ਹੋਰ ਗਰੀਬਾਂ ਨੂੰ ਚੰਬਲਾਈ ਜਾਂਦੇ ਆ, ਦਲਿਤਾਂ ਨੂੰ, ਮਜ਼ਦੂਰਾਂ ਨੂੰ ਚੰਬਲਾਈ ਜਾਂਦੇ ਆ। ਤਾਂ ਉਹਨਾਂ ਦੀਆਂ ਉੱਥੋਂ ਲਗਭਗ 50 ਦੇ ਕਰੀਬ ਜਿਹੜੀਆਂ ਇਕਾਈਆਂ ਸੀਗੀਆਂ, ਉਹ ਜਗੀਰਦਾਰੀ ਪ੍ਰਭਾਵ ਵਾਲੀਆਂ ਹੋਣ ਕਾਰਨ ਜਾਂ ਜਗੀਰਦਾਰਾਂ ਦਾ ਦਾਬਾ ਹੋਣ ਕਾਰਨ ਉਹਨਾਂ ਨੇ ਉਗਰਾਹਾਂ ਜਥੇਬੰਦੀ ਛੱਡਤੀ।
ਹੂੰ ਹੂੰ
ਤਾਂ ਜਥੇਬੰਦੀ ਜਿਹੜੀ ਜ਼ਮੀਨ ਪ੍ਰਾਪਤੀ ਸੰਘਰਸ਼ ਦੇ ਇੱਕ ਆਗੂ ਨੇ ਕਿਹਾ ਵੀ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ, ਤੁਸੀਂ ਸਾਡੀ ਮਦਦ 'ਤੇ ਆਏ, ਪਰ ਨਾਲ ਸਾਨੂੰ ਕਹਿੰਦੇ ਅਫਸੋਸ ਆ ਵੀ ਤੁਸੀਂ ਸਾਡੀ ਮਦਦ 'ਤੇ ਆਏ ਅਤੇ ਤੁਹਾਡੀਆਂ ਕਹਿੰਦੇ ਇਕਾਈਆਂ ਟੁੱਟ ਕੇ ਸਿੱਧੂਪੁਰ 'ਚ ਜਾ ਵੜੀਆਂ।
ਹੂੰ
ਤਾਂ ਉਗਰਾਹਾਂ ਜੀ ਨੇ ਉਹਨਾਂ ਨੂੰ ਕਿਹਾ, ਕਹਿੰਦਾ ਵਧੀਆ ਗੱਲ ਆ, ਟਾਈਮ ਸਿਰ ਛਾਣਨੀ ਲੱਗ ਗਈ, ਜਿਹੜੇ ਕੱਚੇ ਬੇਰ ਸੀ ਟਾਈਮ ਸਿਰ ਝੜ ਗਏ।
ਹੂੰ ਹੂੰ। ਜਿਹੜੇ ਕੱਚੇ ਲੋਕ ਸੀ ਉਹ ਨਿਕਲ ਗਏ ਉਹ।
ਉਹਨਾਂ ਨੇ ਇਹ ਗੱਲ ਕਹੀ, ਹਾਂ ਵੀ ਜਿਹੜੇ ਕੱਚੇ ਸੀ ਠੀਕ ਲਾਈਨ 'ਤੇ ਠੀਕ ਗੱਲ 'ਤੇ ਖੜ੍ਹਨ ਵਾਲੇ ਨਹੀਂ ਸੀ, ਵਧੀਆ ਗੱਲ ਆ ਟਾਈਮ ਨਾਲ ਉਹ।
ਹਾਂ। ਤੇ ਦੂਸਰੀ ਜਥੇਬੰਦੀ ਜਿਹੜੀ ਗਲਤ ਇਹ ਧਨਾਲਾ ਨਾਲ ਖੜੀ ਸੀ, ਉਹਨਾਂ ਨੂੰ ਬਾਅਦ 'ਚੋਂ ਵੀ ਅਹਿਸਾਸ ਨਹੀਂ ਹੋਇਆ ਜਦੋਂ ਇਹਦਾ ਫੈਸਲਾ ਹੋਇਆ ਸਾਰਾ, ਗੱਲ ਜਿਹੜੀ ਸਿਰੇ ਲੱਗੀ ਜਦੋਂ ਨਿਆਂ ਮਿਲਿਆ?
ਕੀ ਕਹੀਏ ਜੀ ਹੁਣ ਅਹਿਸਾਸ ਵਾਲੀ ਗੱਲ, ਉਹ ਤਾਂ ਹੁਣ ਤੀਕ ਵੀ ਐ।
ਹਾਂ।
ਪਿੱਛੇ ਜੇ ਹੁਣ ਜਦੋਂ ਬਰਨਾਲੇ ਰੈਲੀ ਕੀਤੀ ਦੋਨਾਂ ਜਥੇਬੰਦੀਆਂ ਵੱਲੋਂ, ਤਾਂ ਉਦੋਂ ਇਹਨਾਂ ਦੇ ਇੱਕ ਆਗੂ ਮੁਕਤਸਰ ਤੋਂ ਹੀ ਉਹ ਸਿੱਧੂਪੁਰ ਵਾਲਿਆਂ ਦਾ, ਉਹਦਾ ਕਹਿਣਾ ਇੱਥੋਂ ਤੱਕ ਉਹਨੇ ਸੋਸ਼ਲ ਮੀਡੀਆ 'ਤੇ ਕਿਹਾ ਵੀ ਅਸੀਂ ਉਗਰਾਹਾਂ ਦੇ ਪਿੱਤਲ ਭਰ ਦਿਆਂਗੇ ਜਿਹੜਾ ਜ਼ਮੀਨਾਂ ਦੀ ਮੁੜ ਵੰਡ ਕਰਕੇ ਜਾਂ 17.5 ਏਕੜ ਵਾਲਾ ਕਾਨੂੰਨ ਲਾਗੂ ਕਰਨ ਦੀ ਗੱਲ ਕਰਦਾ।
ਹਾਂਜੀ। ਹੂੰ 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 ਹੂੰ
ਵੀ ਆਹ ਕਿਰਦਾਰ ਆ ਇਹਨਾਂ ਕੁਛ ਕਿਸਾਨ ਜਥੇਬੰਦੀਆਂ ਦਾ।
ਹੂੰ।
ਉਹਨਾਂ ਨੂੰ ਇਹ ਫੁੱਟੀ ਅੱਖ ਨਹੀਂ ਭਾਉਂਦੀ ਗੱਲ ਵੀ ਕੋਈ ਕਿਸਾਨ ਮਜ਼ਦੂਰਾਂ ਦੀ ਹਮਾਇਤ 'ਚ ਖੜ੍ਹ ਜਾਣਾ।